ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿਖੇ ਬਾਬਾ ਸ਼੍ਰੀ ਚੰਦ ਚੈਰੀਟੇਬਲ ਟਰਸਟ ਦੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਵਿਖੇ ਅਚਾਨਕ ਅੱਗ ਲੱਗਣ ਦੀ ਘਟਨਾ ਵਾਪਰ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ, ਜਿਸ ਦੇ ਚੱਲਦਿਆਂ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ। ਉੱਥੇ ਹੀ ਦੱਸਿਆ ਜਾ ਰਿਹਾ ਕਿ ਅੱਗ ਲੱਗਣ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਸੀ, ਜਦਕਿ ਅੱਗ ਨਾਲ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ, ਮੈਟ ਅਤੇ ਹੋਰ ਨੁਕਸਾਨ ਹੋਇਆ। ਜਦਕਿ ਇਸ ਘਟਨਾ ਬਾਰੇ ਸੂਚਨਾ ਮਿਲਦੇ ਹੀ ਮੌਕੇ ਤੇ ਪੁੱਜੀ ਡੇਰਾ ਬਾਬਾ ਨਾਨਕ ਪੁਲਿਸ ਟੀਮ ਅਤੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ, ਜਿਸ ਨਾਲ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਹਾਂਜੀ।
ਤੇ ਸਾਡੀ ਬੇਟੀ ਦਾ ਆਨੰਦ ਕਾਰਜ ਸੀਗਾ ਤੇ ਅਸੀਂ ਬਾਹਰ ਖੜੇ ਹਾਂ ਤੇ ਇੱਧਰ ਵਿਆਹ ਦੇ ਖਾਣ ਪੀਣ ਸਾਰੀਆਂ ਤਿਆਰੀਆਂ ਬਾਬਾ ਜੀ ਕਰਨ ਰਹੇ ਹਨ ਤੇ ਗੁਰਦੁਆਰਾ ਸਾਹਿਬ ਅੰਦਰ ਹੀ ਕੋਈ ਨਹੀਂ ਵੜਿਆ ਜੀ।
ਅਚਾਨਕ ਹੀ ਉੱਥੇ
ਅੱਛਾ ਜੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਹੀ ਆ ਸਾਰੇ, ਉੱਤੋਂ ਧੂੰਆਂ ਨਿਕਲਦਾ ਦੇਖਿਆ ਸੀ ਤੇ ਜਦੋਂ ਧੂੰਆਂ ਨਿਕਲਦਾ ਦੇਖਿਆ ਫਿਰ ਅਸੀਂ ਉਹ ਭੱਜੇ ਅੰਦਰ ਨੂੰ ਆਏ ਹਾਂ ਤੇ ਅੰਦਰ ਸਾਰਾ ਧੂੰਆਂ ਹੀ ਕਾਲਾ ਪੈ ਗਿਆ ਸੀ,
ਪਾਣੀ ਪੂਣੀ ਮਾਰਿਆ।
ਅੱਛਾ।
ਬਾਕੀ ਬਾਬਾ ਜੀ ਤੁਹਾਨੂੰ ਦੱਸਣੇ ਵੀ ਲੱਗੇ ਹਨ।
ਅੰਦਰ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ ਸੀ।
ਮਹਾਰਾਜ ਦਾ ਅੰਦਰ ਪ੍ਰਕਾਸ਼ ਸੀਗਾ।
ਮਹਾਰਾਜ ਪ੍ਰਕਾਸ਼ ਸੀ ਅੰਦਰ ਹੈ ਹੀ ਉੱਥੇ, ਸਭ ਫੇਰੇ ਉੱਥੇ ਹੁੰਦੇ, ਕਿਰਪਾ ਮਹਾਰਾਜ ਦੀ ਕਿਰਪਾ ਹੈ।
ਮਹਾਰਾਜ ਸਖਤ ਨੇ ਮਹਾਰਾਜ, ਕੋਈ ਗੱਲ ਨਹੀਂ ਮਹਾਰਾਜ।
ਅਸੀਂ ਤਾਂ ਮਹਾਰਾਜ ਲੈ ਚਲੇ ਸੀ ਚੁੱਕ ਕੇ ਕੋਠੇ ਤੇ।
ਹਾਂਜੀ, ਤੇ ਮਹਾਰਾਜ ਜੀ ਅਸੀਂ ਕੋਸ਼ਿਸ਼ ਕਰਨੇ ਆ ਵੀ ਮਹਾਰਾਜ ਦੀ ਪ੍ਰਕਾਸ਼ ਜਿਹੜਾ ਇਹ ਲੈ ਜਾਈਏ ਇੱਥੋਂ, ਮਹਾਰਾਜ ਸਰੂਪ ਸਾਹਿਬ ਕੱਢ ਲਈਏ ਤੇ ਉਹ ਅੱਗ ਉਹਦੇ ਚ ਨੂੰ ਬੁਝਾ ਲਈ ਅਸੀਂ।
ਲੈ ਜਾਈਏ। ਉਹਨੇ ਚਿਰ ਮਹਾਰਾਜ ਕਿਰਪਾ ਤੁਸੀਂ ਆ ਗਏ ਕੋਈ ਜਾਂ
ਹਾਂ, ਤੇ ਅੱਗ ਬੁਝ ਗਈ ਫਿਰ।
ਫਾਇਰ ਬ੍ਰਿਗੇਡ ਵਾਲੇ ਆ ਗਏ।
ਫਾਇਰ ਬ੍ਰਿਗੇਡ ਵਾਲੇ ਪਹੁੰਚ ਗਏ, ਪੁਲਿਸ ਵਾਲੇ ਪਹੁੰਚ ਗਏ ਫਿਰ।
ਪ੍ਰੈਸ।
ਪਤਾ ਲੱਗਾ ਸੀ ਕਿ ਬਾਬਾ ਸ਼੍ਰੀ ਚੰਦ ਮੰਦਰ ਚੈਰੀਟੇਬਲ ਨੀਅਰ 10 ਡੋਗਰਾ ਅਚਾਨਕ ਅੱਗ ਲੱਗੀ ਹੈ। ਮੌਕੇ ਤੇ ਪਹੁੰਚੇ ਆ ਤੇ ਪਤਾ ਲੱਗਾ ਕਿ ਏਸੀ ਸ਼ਾਰਟ ਹੋਇਆ, ਏਸੀ ਦੀਆਂ ਤਾਰਾਂ ਜਿਹੜੀਆਂ ਸ਼ਾਰਟ ਹੋਈਆਂ, ਜਿਸ ਕਰਕੇ ਉਹ ਜਿਹੜੀ ਅੱਗ ਜਿਹੜੀ ਭੜਕ ਗਈ। ਫਾਇਰ ਬ੍ਰਿਗੇਡ ਆ ਗਿਆ ਵਾ ਤੇ ਕਾਬੂ ਕਰ ਲਿਆ।
ਹੋਰ ਕੋਈ
ਅੱਗ ਦੇ ਨੁਕਸਾਨ ਬਚਾਅ ਹੋ ਗਿਆ, ਥੋੜੇ ਗੱਦੇ ਸੜੇ ਆ। ਠੀਕ ਹੈ ਜੀ, ਏਸੀ ਦਾ ਨੁਕਸਾਨ ਹੈ, ਏਸੀ ਵਿੱਚੋਂ ਜਿਹੜੀਆਂ ਉਹ ਤਾਰਾਂ ਸ਼ਾਰਟ ਹੋਈਆਂ ਨੇ, ਏਸੀ ਦਾ ਨੁਕਸਾਨ ਹੋਇਆ ਤੇ ਜਿਹੜੇ ਗੱਦੇ ਸੜੇ।
ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ ਸੀ।
ਉਹ ਬਿਲਕੁਲ ਸੁਰੱਖਿਅਤ ਹੈ, ਉਹ ਆਪਾਂ ਸੇਵ ਕਰ ਲਿਆ ਵਾ। ਘਬਰਾ ਜਾਂਦਾ ਨਾ, ਬਿਲਕੁਲ ਠੀਕ ਹੈ, ਆਪਾਂ ਕੋਈ ਗੱਲ ਨਹੀਂ, ਲੱਗੇ ਇਹਨਾਂ ਦੇ, ਬਿਲਕੁਲ ਠੀਕ ਹੈ।
जी, डेरा बाबा नानक के अंदर गुरुद्वारे में आग लगी थी। हमने करतारपुर कॉरिडोर से आए, एलपीआई से आए हैं, तो हमको सूचना मिलते ही हम मौके पर पहुंच गए और ये आग को बुझा दिया है।
ਕਿੰਨਾ ਕੁ ਨੁਕਸਾਨ ਹੋਇਆ ਜੀ?
ये शीशे से जो भी अंदर की शॉर्ट सर्किट से आग लगी है और ये अंदरूनी कोई शॉर्ट सर्किट के कारण है। ये गद्दे गादे के अंदर होने के बाद ये आग सुलगने के बाद आग लगी है। इनको हमने आग के बाद में तीन कर्मचारियों ने आग को ऊपर काबू पा लिया गया है।